ਇਨਕਲਾਬ। ਜਲੰਧਰ ਕੈਂਟ ਵਾਲਿਓ, ਆਹ ਵਧੀਆ ਜਵਾਬ ਹੈ। ਜਲੰਧਰ ਕੈਂਟ ਵਾਲਿਓ, ਇਹਦਾ ਮਤਲਬ ਵੋਟਾਂ ਪਾਉਣ ਨੂੰ ਕਾਹਲੇ ਹੋਏ ਪਏ ਹੋ। ਇਹਦਾ ਮਤਲਬ ਤੁਸੀਂ ਆਪਣੇ ਵੱਲੋਂ ਤਾਂ ਰਿਜ਼ਲਟ ਕੱਢਿਆ ਹੋਇਆ, ਬਸ ਐਲਾਨ ਹੋਣਾ ਹੀ ਬਾਕੀ ਹੈ। ਪਿਛਲੀ ਵਾਰ ਥੋੜੀ ਜਿਹੀ ਕਮੀ ਰਹਿ ਗਈ ਸੀ, ਇਸ ਵਾਰ ਕਮੀ ਪੂਰੀ ਕਰੋਗੇ? ਪੱਕੀ ਗੱਲ ਹੈ? ਦਸ ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ, ਝਾੜੂ ਵਾਲਾ ਬਟਨ ਦੱਬ ਕੇ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ, ਫਿਰ ਸਾਡੇ ਤੇ ਛੱਡ ਦਿਓ। ਫਿਰ ਕੇਜਰੀਵਾਲ ਜੀ, ਆ ਪਿੰਡ ਜਿਹੜੇ ਨੇ ਸੰਸਾਰਪੁਰ, ਮਿੱਠਾਪੁਰ, ਹਰ ਘਰ ਦੇ ਵਿੱਚ ਓਲੰਪੀਅਨ ਹੈ, ਹਰ ਘਰ ਦੇ ਵਿੱਚ ਹਾਕੀ ਦੇ ਦੋ ਦੋ ਤਿੰਨ ਤਿੰਨ ਓਲੰਪੀਅਨ ਨੇ। ਇਹ ਬਹੁਤ ਕਮਾਲ ਦੇ ਪ- ਔਰ ਇੱਕ ਪਿੰਡ ਦੀ ਟੀਮ ਜਿਹੜੀ ਆ ਇਸ ਵਕਤ ਵੀ ਜਿਹੜੀ ਇੰਡੀਆ ਦੀ ਟੀਮ ਖੇਡ ਰਹੀ ਹੈ, ਇਹਨਾਂ ਪਿੰਡਾਂ ਦੇ ਸੱਤ ਮੁੰਡੇ ਖੇਡ ਰਹੇ ਨੇ, ਗਿਆਰਾਂ ਚੋਂ ਸੱਤ ਮੁੰਡੇ ਦਾ ਪਿੰਡਾਂ ਦੇ। ਇਹ ਐਸੇ ਲੋਕ ਨੇ, ਇਹ ਦੇਸ਼ ਦਾ ਝੰਡਾ ਉੱਚਾ ਲੈ ਕੇ ਜਾਣ ਵਾਲੇ ਦੇਸ਼ ਭਗਤ ਲੋਕ ਨੇ। ਸੋ ਇਸ ਵਾਰ ਦਸ ਤਰੀਕ ਨੂੰ ਲੋਕ ਸਭਾ ਦੇ ਵਿੱਚ ਵੀ ਸਾਡਾ ਆਮ ਆਦਮੀ ਪਾਰਟੀ ਦਾ ਝੰਡਾ ਉੱਚਾ ਕਰ ਦਿਓ। ਉਹ ਤੋਂ ਬਾਅਦ ਜਲੰਧਰ ਨੂੰ ਨਗ ਵਾਂਗੂ ਚਮਕਾ ਦਿਆਂਗੇ, ਦਗੀਨੇ ਵਾਂਗੂ ਚਮਕਾ ਦਿਆਂਗੇ। ਮਸ਼ੀਨ 'ਚ ਮਸ਼ੀਨ 'ਚ ਬਟਨ ਦੂਜੇ ਨੰਬਰ ਤੇ ਆ, ਆਉਣਾ ਆਪਾਂ ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਸੋ ਵੀਰੋ, ਇਹ ਝਾੜੂ ਦਾ ਚੋਣ ਨਿਸ਼ਾਨ ਕੇਜਰੀਵਾਲ ਜੀ ਨੇ ਐਸਾ ਲਿਆ ਕਿ ਪੂਰੇ ਦੇਸ਼ ਦੇ ਵਿੱਚ ਨਾ ਇਹ ਰਾਜਨੀਤਿਕ ਸਫਾਈ ਕਰਦਾ ਫਿਰਦਾ ਝਾੜੂ। ਇਸ ਝਾੜੂ ਨਾਲ ਪਹਿਲਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ, ਪੂਰਾ ਹਿੰਦੁਸਤਾਨ। ਸੁਸ਼ੀਲ ਵੀਰ ਨੂੰ ਤੁਹਾਡਾ ਆਪਣਾ, ਤੁਹਾਡੇ ਦੁੱਖ ਜਾਣਦਾ, ਤੁਹਾਡੇ ਵਰਗਾ, ਤੁਹਾਡੇ ਵਿੱਚੋਂ। ਇਸ ਕਰਕੇ ਕਾਂਗਰਸ ਨੂੰ ਜਿੱਦਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ, ਕਾਂਗਰਸ ਨੂੰ ਸੱਠ ਸਾਲ ਹੋ ਗਏ ਵੋਟਾਂ ਪਾਉਂਦੇ ਨੂੰ, ਕੁਝ ਨਹੀਂ ਮਿਲਿਆ, ਉਹੀ ਸੀਵਰੇਜ, ਉਹੀ ਟੋਬੇ ਛੱਪੜ, ਉਹੀ ਜਿਹੜੇ ਢੱਕਣ ਸੀਵਰੇਜਾਂ ਦੇ, ਉੱਥੇ ਹੀ ਖੜਾ ਕੰਮ। ਤੁਸੀਂ ਗਿਆਰਾਂ ਮਹੀਨੇ ਸਾਨੂੰ ਸਾਡੇ ਤੇ ਜਿਹੜਾ ਹੈ ਵਿਸ਼ਵਾਸ ਕਰਕੇ ਦੇਖੋ, ਗਿਆਰਾਂ ਮਹੀਨੇ ਬਾਅਦ ਫੇਰ ਵੋਟਾਂ ਮੰਗਣ ਆਉਣਾ ਹੈ। ਜੇ ਅਸੀਂ ਜੇ ਅਸੀਂ ਨਿਕੰਮੇ ਨਿਕਲੇ, ਅਸੀਂ ਕਿਹੜੇ ਦਿਨ ਵੋਟਾਂ ਮੰਗਣ ਆਵਾਂਗੇ ਜੀ? ਇਸ ਕਰਕੇ ਅਸੀਂ ਕਹਿੰਦੇ ਹਾਂ ਗਿਆਰਾਂ ਮਹੀਨੇ ਦੇਖੋ, ਸਾਡੇ ਤਰਾਨਵੇਂ ਬਾਨਵੇਂ ਬਾਨਵੇਂ ਐਮਐਲਏ ਸਾਡੇ ਵਿਧਾਨ ਸਭਾ ਪੰਜਾਬ 'ਚ ਨੇ, ਤਰੇਹਠ ਅਰਵਿੰਦ ਕੇਜਰੀਵਾਲ ਜੀ ਕੋਲ ਅਹ, ਜਿਹੜੇ ਦਿੱਲੀ ਦੀ ਵਿਧਾਨ ਸਭਾ 'ਚ ਨੇ, ਪੰਜ ਐਮਐਲਏ ਗੁਜਰਾਤ ਦੀ ਵਿਧਾਨ ਸਭਾ 'ਚ ਨੇ, ਦੋ ਐਮਐਲਏ ਗੋਆ ਦੀ ਵਿਧਾਨ ਸਭਾ 'ਚ ਨੇ, ਦਸ ਰਾਜ ਸਭਾ 'ਚ ਐਮਪੀ ਨੇ, ਜਲੰਧਰ ਤੋਂ ਤਿੰਨ ਐਮਪੀ ਨੇ ਤੇ ਨਾਲ ਬਾਬਾ ਸੀਚੇਵਾਲ ਜੀ, ਤੇ ਹੁਣ ਚੌਥਾ ਬਣਾ ਦੋਗੇ। ਜਲੰਧਰ ਨੂੰ ਤਾਂ ਨੋਟਾਂ ਦੀ ਕਮੀ ਨਹੀਂ ਰਹਿੰਦੀ, ਇੰਨਾ।
ਲੋਕ ਸਭਾ ਦੇ ਵਿੱਚ ਹਿੱਸਾ ਪਾਉਣਾ ਹੈ। ਨੈਸ਼ਨਲ ਪਾਰਟੀ ਬਣ ਗਈ ਤੁਹਾਡੀ ਪਾਰਟੀ, ਦਸ ਸਾਲਾਂ 'ਚ ਨੈਸ਼ਨਲ ਪਾਰਟੀ ਬਣ ਗਈ। ਨੈਸ਼ਨਲ ਪਾਰਟੀ ਬਣਨ ਤੋਂ ਬਾਅਦ ਇਹ ਪਹਿਲੀ ਇਲੈਕਸ਼ਨ ਹੈ। ਇਹ ਦੱਸ ਦਿਓ ਪੂਰੇ ਦੇਸ਼ ਨੂੰ ਕਿ ਜਲੰਧਰ ਦੇ ਜਿਹੜੇ ਇਨਕਲਾਬੀ ਲੋਕ ਨੇ, ਉਹਨਾਂ ਨੇ ਲੋਕ ਸਭਾ ਦੇ ਵਿੱਚ ਇਸ ਪਾਰਟੀ ਦਾ ਹਿੱਸਾ ਪਵਾਇਆ। ਉਸ ਤੋਂ ਬਾਅਦ ਮੋਦੀ ਨੂੰ ਕਿਵੇਂ ਗੱਲ ਕਰਨੀ ਹੈ, ਮੋਦੀ ਤੋਂ ਕਿਵੇਂ ਪੈਸੇ ਲੈ ਕੇ ਆਉਣੇ ਹੈ ਤੇ ਲਾਉਣੇ ਕਿਵੇਂ ਹੈ, ਇਹ ਸਾਰੇ ਪਾਸਵਰਡ ਮੇਰੇ ਕੋਲ, ਕਿਉਂਕਿ ਮੈਂ ਪੁੱਛਦਾ ਰਿਹਾ, ਬਤਾਈਏ ਮੋਦੀ ਜੀ ਅੱਛੇ ਦਿਨ ਕਬ ਆਨੇ ਵਾਲੇ ਹੈ? ਵੀਰੋ, ਮੋਦੀ ਵਾਲੇ ਅੱਛੇ ਦਿਨ ਤਾਂ ਮੈਨੂੰ ਪਤਾ ਨਹੀਂ ਕਦੋਂ ਆਉਣਗੇ, ਪਰ ਦਸ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਦਿਓ, ਜਲੰਧਰ ਦੇ ਵਿੱਚ ਅਰਵਿੰਦ ਕੇਜਰੀਵਾਲ ਵਾਲੇ ਸੱਚੇ ਦਿਨ ਜ਼ਰੂਰ ਆ ਜਾਣਗੇ। ਸੋ ਅੱਜ ਚੱਲ ਕੇ ਆਏ ਨੇ ਦਿੱਲੀ ਤੋਂ, ਇਹਨਾਂ ਦਾ ਮਾਣ ਰੱਖਣਾ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਇਹਨਾਂ ਨੂੰ ਯਕੀਨ ਕਰਾ ਦਿਓ ਕਿ ਜਲੰਧਰ ਬਾਰੇ ਫਿਕਰ ਨਾ ਕਰਿਓ ਜੀ। ਇਨਕਲਾਬ।